ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਬਹੁਤ ਅੱਜ ਖਾਸ-ਖਾਸ ਖਬਰਾਂ ਹੈਗੀਆਂ, ਅਮਰੀਕਾ ਨਾਲ ਸੰਬੰਧਿਤ ਹੈ, ਕੈਨੇਡਾ ਦੇ ਨਾਲ ਹੈ। ਕੁਝ ਕੁ ਕਈ ਵਾਰ ਚੰਗੀਆਂ ਪੋਜ਼ਿਟਿਵ ਖਬਰਾਂ ਵੀ ਹੁੰਦੀਆਂ ਨੇ ਜਿਹੜੀਆਂ ਫੈਡਰਲ ਗਵਰਨਮੈਂਟ ਨੂੰ ਕੁਝ ਲੈ ਕੇ ਚਲਾਉਣ ਦੇ ਲਈ। ਜੇ ਭਾਈ ਹੁਣ ਲੋਕਾਂ ਨੇ ਮਿਨੋਰਿਟੀ ਗਵਰਨਮੈਂਟ ਚੁਣੀ ਆ ਤੇ ਫਿਰ ਹੁਣ ਥੋੜਾ ਜਿਹਾ ਉਹਨਾਂ ਨੂੰ ਮੌਕਾ ਦਿਓ। ਉਹ ਵੀ ਮੰਗ ਰਹੇ ਨੇ ਵੀ ਸਾਨੂੰ ਥੋੜਾ ਜਿਹਾ ਟਾਈਮ ਦੇ ਦਿਓ, ਤੇ ਹੋਰ ਬਹੁਤ ਸਾਰੀਆਂ ਨੇ। ਚਲੋ ਪਹਿਲੀ ਖਬਰ ਜੀ, ਸੋ ਕਾਰਨੀ ਸਰਕਾਰ ਤੇ ਉੱਤੇ ਜਿਹੜਾ ਜੀ ਖਤਰਾ ਬਣਿਆ ਹੋਇਆ ਸੀਗਾ ਉਹ ਟਲਿਆ। ਕਿਹੜੇ ਖਤਰੇ ਦੀ ਗੱਲਬਾਤ ਹੈ ਜੀ ਇਹ?
ਦੇਖੋ, ਇਹਦੇ ਵਿੱਚ ਜੋ ਲਿਬਰਲ ਸਰਕਾਰ ਹੈ ਉਹਨਾਂ ਵੱਲੋਂ ਜੋ ਥਰੋਨ ਸਪੀਚ ਦਿੱਤੀ ਗਈ ਸੀ ਸਰਕਾਰ ਵੱਲੋਂ, ਸੋ ਕਿਉਂਕਿ ਥਰੋਨ ਸਪੀਚ ਦੇ ਵਿੱਚ ਬਹੁਤ ਸਾਰੇ ਵਾਅਦੇ ਸੀਗੇ ਜੋ ਸਰਕਾਰ ਨੇ ਆਉਣ ਵਾਲੇ ਸਮੇਂ ਦੌਰਾਨ ਪੂਰੇ ਕਰਨੇ ਆ, ਤੇ ਉਹਨਾਂ ਵਾਅਦਿਆਂ ਦੀ ਗੱਲਾਂ ਬਾਤਾਂ ਥਰੋਨ ਸਪੀਚ ਦੇ ਵਿੱਚ ਰਹੀਆਂ ਸਨ। ਤੇ ਕਿਉਂਕਿ ਇਸ ਸਮੇਂ ਸਰਕਾਰ, ਸਾਨੂੰ ਪਤਾ ਹੈ ਵੀ ਸਰਕਾਰ ਕੋਲ ਸਪਸ਼ਟ ਬਹੁਮਤ ਨਹੀਂ ਹੈ, ਤਾਂ ਉਹਨੂੰ ਆਪਣੇ ਜੋ ਵੀ ਬਿੱਲ ਲੈ ਕੇ ਆਉਣੇ ਆ, ਜੋ ਵੀ ਸਰਕਾਰ ਵੱਲੋਂ ਲਿਆਂਦੇ ਗਏ ਮਤੇ ਆ, ਸੋ ਉਹਦੇ ਵਿੱਚ ਉਹਨਾਂ ਨੂੰ ਵਿਰੋਧੀ ਧਿਰਾਂ ਦੇ ਨਾਲ ਤਾਲਮੇਲ ਕਰਕੇ ਹੀ ਉਹ ਮਤੇ ਪਾਸ ਹੋ ਸਕਦੇ ਨੇ। ਹੁਣ ਇਹ ਥਰੋਨ ਸਪੀਚ ਦੀ ਗੱਲ ਕਰੀਏ ਤੇ ਜੋ ਐਨਡੀਪੀ ਦੇ ਲੀਡਰ ਨੇ ਡੌਨ ਡੇਵਿਸ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਇਹਦੇ ਖਿਲਾਫ ਇਹ ਵੋਟ ਪਾਉਣੀ ਹੈ, ਇਹਦੇ ਹੱਕ ਦੇ ਵਿੱਚ ਵੋਟ ਨਹੀਂ ਪਾਉਣੀ ਆ। ਤੇ ਕੁਝ ਉਹਨਾਂ ਦੀਆਂ ਆਪਣੀਆਂ ਗੱਲਾਂ ਸੀਆਂ ਕਿ ਉਹਨਾਂ ਨੂੰ ਲੱਗਦਾ ਸੀਗਾ ਕਿ ਅਫੋਰਡੇਬਲ ਹਾਊਸਿੰਗ ਦੀ ਗੱਲ ਕਰ ਲਈਏ ਜਾਂ ਹੋਰ ਬਹੁਤ ਸਾਰੇ ਮੁੱਦਿਆਂ ਤੇ ਜੋ ਕੈਨੇਡੀਅਨਸ ਦੀ ਬਾਂਹ ਫੜਨ ਦੀ ਗੱਲ ਹੈ, ਵੀ ਸਰਕਾਰ ਨੇ ਉਹ ਗੱਲਾਂ ਥਰੋਨ ਸਪੀਚ ਦੇ ਵਿੱਚ ਨਹੀਂ ਕਹੀਆਂ, ਤਾਂ ਇਸ ਕਰਕੇ ਕਹਿੰਦੇ ਵੀ ਅਸੀਂ ਇਹਦੇ ਖਿਲਾਫ ਵੋਟ ਪਾਵਾਂਗੇ। ਕਿਉਂਕਿ ਅਗਰ ਇਹਦੇ ਤੇ VOTING ਹੁੰਦੀ ਥਰੋਨ ਸਪੀਚ ਦੇ ਉੱਪਰ, ਅਗਰ ਐਨਡੀਪੀ ਉਹਦੇ ਹੱਕ ਦੇ ਵਿੱਚ ਵੋਟ ਨਾ ਪਾਉਂਦੀ ਤੇ ਬਲਾਕ ਕਿਊਬਿਕਾ ਦੀ ਵੀ ਸਪੋਰਟ ਨਾ ਮਿਲਦੀ, ਕੰਜ਼ਰਵੇਟਿਵ ਦੇ ਵਿਰੋਧ ਦੇ ਵਿੱਚ ਵੋਟ ਪਾਉਂਦੇ, ਤਾਂ ਇਹ ਫਿਰ ਇਹ ਜਿਹੜੀ VOTING ਹੈ ਇਹਦੇ ਵਿੱਚ ਲਿਬਰਲ ਸਰਕਾਰ ਸੀਗੀ, ਇਹ ਉਹਨਾਂ ਦੇ ਇਹ ਹਾਰ ਦਾ ਸਾਹਮਣਾ ਕਰਨਾ ਪੈਣਾ ਸੀ। ਸੋ ਇੱਕ ਤਰੀਕੇ ਨਾਲ ਇਹ ਇਹ ਜੋ ਅਸੀਂ ਇਹ ਕਹਿੰਦੇ ਆ ਵੀ ਸਰਕਾਰ ਦੇ ਬੇਭਰੋਸਗੀ ਵਾਲੀ ਗੱਲ ਜਿਹੜੀ ਆ, ਸੋ ਸਿਮਿਲਰ ਉਸੇ ਤਰੀਕੇ ਦੀ ਗੱਲ ਹੋਣੀ ਸੀਗੀ। ਕਿਉਂਕਿ ਕੁਝ ਦਿਨ ਪਹਿਲਾਂ ਵੀ ਜੋ ਸਰਕਾਰ ਨੂੰ ਇਹ ਬਜਟ ਪੇਸ਼ ਕਰਨ ਵਾਲਾ ਇੱਕ ਮੋਸ਼ਨ ਸੀਗਾ, ਸੋ ਉਹ ਇਹ ਉਹਦੇ ਖਿਲਾਫ ਜਿਹੜੀਆਂ ਇਹ ਘੱਟ ਵੋਟਾਂ ਪਈਆਂ, ਹੱਕ ਦੇ ਵਿੱਚ ਜ਼ਿਆਦਾ ਵੋਟਾਂ ਪੈ ਗਈਆਂ ਸੀ। ਇਸ ਕਰਕੇ ਇਹ ਲੱਗ ਰਿਹਾ ਸੀਗਾ ਕਿ ਇਸ ਵਾਰ ਵੀ ਸਥਿਤੀ ਉਸ ਤਰੀਕੇ ਦੀ ਨਾ ਬਣ ਜਾਏ। ਪਰ ਜਦੋਂ ਫਿਰ ਇਹਦੇ ਤੇ ਸਪੀਕਰ ਸਾਹਿਬ ਨੇ ਪੁੱਛਿਆ ਕਿ ਅਗਰ ਕਿਸੇ ਨੂੰ ਇਸ ਚੀਜ਼ ਤੇ ਇਤਰਾਜ਼ ਹੈ, ਥਰੋਨ ਸਪੀਚ ਤੋਂ ਇਤਰਾਜ਼ ਹੈ, ਆਪੋਜੀਸ਼ਨ ਦੇ ਵਿੱਚ ਕੋਈ ਗੱਲ ਕਹਿਣੀ ਚਾਹੁੰਦਾ ਤੇ ਉਹ ਯੈਸ ਜਾਂ ਨੋ ਕਹਿ ਸਕਦਾ, ਪਰ ਉਦੋਂ ਇਹ ਕਿਸੇ ਵੱਲੋਂ ਵੀ ਉਸ ਸਮੇਂ ਐਂਡਰੂ ਸ਼ੇਅਰ ਸਾਹਿਬ ਜਿਹੜੇ ਕਿ ਆਪੋਜੀਸ਼ਨ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ, ਸੋ ਉਹਨਾਂ ਨੇ ਵੀ ਕੋਈ ਨਾ ਦੇ ਵਿੱਚ ਗੱਲ ਨਹੀਂ ਕਹੀ, ਤੇ ਇਸ ਕਰਕੇ ਫਿਰ ਉਹਦੇ ਤੇ ਕੋਈ VOTING ਨਹੀਂ ਕਰਵਾਈ ਗਈ। ਤੇ ਇਸ ਕਰਕੇ ਜੋ ਇਹ ਗੱਲਾਂ ਬਾਤਾਂ ਸਾਰਾ ਦਿਨ ਕੱਲ੍ਹ ਚੱਲ ਰਹੀਆਂ ਸੀਗੀਆਂ ਵੀ ਅਗਰ ਇਸ ਤੇ VOTING ਹੁੰਦੀ ਹੈ ਤੇ ਲਿਬਰਲ ਸਰਕਾਰ ਨੂੰ ਇਹ ਪਹਿਲੇ ਮਹੀਨੇ ਦੇ ਵਿੱਚ ਇਹ ਸਮੱਸਿਆ ਆ ਸਕਦੀ ਹੈ, ਕਿਉਂਕਿ ਕੰਜ਼ਰਵੇਟਿਵ ਪਾਰਟੀ ਨੂੰ ਵੀ ਪਤਾ ਸੀਗਾ ਵੀ ਹਜੇ ਸਰਕਾਰ ਬਣੀ ਨੂੰ ਸਿਰਫ ਇੱਕ ਮਹੀਨਾ ਹੋਇਆ, ਤਾਂ ਇੱਕ ਮਹੀਨੇ ਦੇ ਵਿੱਚ ਤਾਂ ਹਜੇ ਉਹਨਾਂ ਨੇ ਆਪਣਾ ਕੰਮਕਾਜ ਸ਼ੁਰੂ ਵੀ ਨਹੀਂ ਕੀਤਾ, ਤਾਂ ਇਹੋ ਜਿਹੀ ਕੋਈ VOTING ਕਰਵਾਉਣੀ ਜਾਂ ਨਾ ਦੇ ਵਿੱਚ ਗੱਲ ਕਰਕੇ ਤਾਂ ਕੱਲ੍ਹ ਨੂੰ ਫਿਰ ਉਹਨਾਂ ਦੇ ਉੱਪਰ ਹੀ ਸਾਰਾ ਠੀਕਰਾ ਜਿਹੜਾ ਸੀਗਾ ਲੋਕਾਂ ਨੇ ਭੰਨਣਾ ਸੀਗਾ ਵੀ ਤੁਹਾਨੂੰ ਇਹੋ ਜਿਹੀ ਗੱਲ ਕਰਨ ਦੀ ਕੀ ਜ਼ਰੂਰਤ ਸੀਗੀ। ਸੋ ਇਹ ਜੋ ਗੱਲਾਂ ਬਾਤਾਂ ਕੱਲ੍ਹ ਚੱਲ ਰਹੀਆਂ ਸੀ ਇਸ ਲੈ ਕੇ ਬੇਭਰੋਸਗੀ ਦੇ ਮਤੇ ਨੂੰ ਲੈ ਕੇ ਕਿ ਇਹ ਜਿਹੜਾ ਥਰੋਨ ਸਪੀਚ ਹੈ ਇਹ ਬੇਭਰੋਸਗੀ ਦੇ ਮਤੇ ਵਾਂਗੂ ਹੀ ਕਿਤੇ ਕੰਮ ਨਾ ਕਰੇ, ਪਰ ਇਸ ਤਰੀਕੇ ਦੀ ਕੋਈ ਗੱਲ ਨਹੀਂ ਹੋਈ ਤੇ ਕੋਈ ਵੀ ਇਹਦੇ ਉੱਪਰ VOTING ਜਿਹੜੀ ਆ ਕਰਵਾਉਣ ਦੀ ਜ਼ਰੂਰਤ ਨਹੀਂ ਪਈ।
ਜੀ ਜੀ
ਤਾਂ ਇਸੇ ਨਾਲ ਜੇਕਰ ਅਸੀਂ Ontario ਦੀ ਪੋਲਿਟਿਕਸ ਦੀ ਗੱਲ ਕਰੀਏ ਤਾਂ ਇੱਥੇ ਇਹ ਡਗ ਫੋਰਡ ਸਰਕਾਰ ਵੱਲੋਂ ਕੁਛ ਇਹ ਪਾਵਰਾਂ ਜਿਹੜੀਆਂ ਨੇ, ਜਿਹੜੀਆਂ ਇਹ ਇਹਦੇ ਵਿੱਚ ਆਪਣੇ ਆਪ ਨੂੰ ਕੁਛ ਹੋਰ ਜਿਹੜਾ ਮਜ਼ਬੂਤ ਕਰਨ ਵਾਸਤੇ ਪਾਵਰਾਂ ਦਿੱਤੀਆਂ ਗਈਆਂ, ਜਿਹਦੇ ਵਿੱਚ ਕੁਛ ਪ੍ਰੋਵਿੰਸ਼ੀਅਲ ਤੇ ਮਿਊਨਿਸਪਲ ਲਾਅ ਜਿਹੜੇ ਹੁੰਦੇ ਨੇ, ਕੁਛ ਜਿਹੜੇ ਇਹੋ ਜਿਹੇ ਪ੍ਰੋਜੈਕਟਸ ਨੇ ਜਿਨ੍ਹਾਂ ਨੂੰ ਕਾ- ਕਾਫੀ ਇੰਪੋਰਟੈਂਸ ਹੁੰਦੀ ਹੈ, ਸੋ ਉਹ ਪਾਸ ਕਰਨ ਵਾਸਤੇ ਜਿਹੜੀਆਂ ਇਹਦੇ ਵਿੱਚ ਜਿਹੜੀਆਂ ਪਾਵਰਾਂ ਜਿਹੜੀਆਂ ਸੀ ਸਸਪੈਂਡ ਕੀਤੀਆਂ ਗਈਆਂ ਨੇ। ਤੇ ਇਹ ਇੱਕ ਜਿਹੜਾ ਕਾਨੂੰਨ ਸੀਗਾ ਇਹਦਾ ਜੋ ਫਸਟ ਨੇਸ਼ਨ ਨੇ, ਸੋ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਵੀ ਕੀਤਾ ਕਿ ਜਿਹੜਾ ਇਹ ਬਿੱਲ ਪੰਜ ਹੈ, ਸੋ ਇਹ ਲੈਜਿਸਲੇਸ਼ਨ ਇਹਨਾਂ ਵੱਲੋਂ ਲਿਆਂਦਾ ਗਿਆ ਸੀ, ਦਾ ਫਸਟ ਨੇਸ਼ਨ ਕਮਿਊਨਿਟੀ ਵੱਲੋਂ ਵੀ ਇਹ ਇਤਰਾਜ਼ ਇਹਦੇ ਉੱਪਰ ਜਤਾਇਆ ਗਿਆ। ਕੁਛ ਮਾਈਨਿੰਗ ਨੂੰ ਲੈ ਕੇ ਪ੍ਰੋਜੈਕਟਸ ਨੇ, ਤਾਂ ਇਹਦੇ ਵਿੱਚ ਫੋਰਡ ਸਰਕਾਰ ਚਾਹੁੰਦੀ ਹੈ ਵੀ ਉਹ ਆਪਣੇ ਪੱਧਰ ਤੇ ਤੇਜ਼ੀ ਦੇ ਨਾਲ ਕੰਮ ਕਰੇ। ਤੇ ਨਾਲ ਕੁਛ ਜੋ ਮੈਨੀਟੋਬਾ 'ਚ ਅਸੀਂ ਦੇਖ ਰਹੇ ਹਾਂ ਕਿ ਉੱਥੇ ਜੰਗਲੀ ਅੱਗਾਂ ਲੱਗੀਆਂ ਹੋਈਆਂ ਨੇ ਤੇ ਉਹਦਾ ਪ੍ਰਭਾਵ ਵੀ ਕਾਫੀ ਵੱਧ ਰਿਹਾ ਹੈ, ਤੇ ਇਸ ਕਰਕੇ ਮੈਨੀਟੋਬਾ ਤੋਂ ਇਹ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜੋ ਫਸਟ ਨੇਸ਼ਨ ਨਾਲ ਸੰਬੰਧਿਤ ਜੋ ਲੋਕ ਨੇ ਤੇ ਉਹਨਾਂ ਬਾਰੇ ਪਤਾ ਲੱਗਾ ਕਿ ਉਹਨਾਂ ਨਿਆਗਰਾ ਫਾਲ ਆ ਕੇ ਇਹ ਸ਼ਰਨ ਲਈ ਹੈ, ਇੱਥੇ ਆ ਕੇ ਰਿਫਿਊਜੀ ਦੇ ਤੌਰ ਤੇ ਇੱਥੇ ਆਏ ਨੇ ਤੇ ਉਹਨਾਂ ਨੂੰ ਆਪਣੇ ਇਹ ਕਹਿ ਲਓ ਵੀ ਕਾਫੀ ਦੂਰੋਂ ਪ੍ਰੈਰੀ ਦੇ ਜਿਹੜੇ ਰੀਜਨ ਨੂੰ ਛੱਡ ਕੇ ਇਹ ਮਜਬੂਰਨ ਨੇ ਜੰਗਲੀ ਅੱਗਾਂ ਕਾਰਨ ਫਿਰ ਇੱਥੇ Ontario ਦੇ ਨਿਆਗਰਾ ਫਾਲ ਰੀਜਨ ਦੇ ਵਿੱਚ ਆਉਣਾ ਪਿਆ। ਜੀ
ਜੀ ਪ੍ਰਧਾਨ ਸਾਹਿਬ, ਸੋ ਅਸੀਂ ਵੀ ਇੱਥੇ ਕੈਨੇਡਾ ਦੇ ਵਿੱਚ ਜੋ ਅੱਗਾਂ ਦੇ ਕਾਰਨ ਹਰ ਸਾਲ ਜੀਵ ਜੰਤੂਆਂ ਦਾ ਨੁਕਸਾਨ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਇਹ ਕੁਦਰਤੀ ਆਫਤਾਂ ਬਚੀਆਂ ਰਹਿਣ। ਸੋ ਅਗਲੀ ਖਬਰ ਇਹ ਤਾਂ ਸੀ ਕਿ ਕੈਨੇਡਾ ਦੀ, ਤੇ ਅਮਰੀਕਾ ਦੀ ਗੱਲਬਾਤ ਨਾ ਹੋਵੇ ਤਾਂ ਖਬਰਾਂ ਥੋੜ੍ਹੀਆਂ ਜਿਹੀਆਂ ਖਾਲੀ ਖਾਲੀ ਜਿਹੀਆਂ ਲੱਗਦੀਆਂ ਰਹਿੰਦੀਆਂ ਨੇ। ਸੋ ਡੋਨਲਡ ਟਰੰਪ ਉਹਨਾਂ ਨੇ ਕਈ ਮੁਲਕਾਂ ਤੇ ਆਉਣ ਵਾਲਿਆਂ ਤੇ ਪਾਬੰਦੀ ਲਾਤੀ ਜੀ, ਕਿਹੜੇ ਕਿਹੜੇ ਮੁਲਕ ਨੇ ਪ੍ਰਧਾਨ ਸਾਹਿਬ?
ਦੇਖੋ, ਇਹਦੇ ਵਿੱਚ ਡੋਨਲਡ ਟਰੰਪ ਸਾਹਿਬ ਨੇ ਇਹ ਬਾਰਾਂ ਦੇਸ਼ਾਂ ਦੇ ਜੋ ਨਾਗਰਿਕ ਨੇ, ਸੋ ਉਹਨਾਂ ਦੇ ਅਮਰੀਕਾ ਯਾਤਰਾ ਦੇ ਉੱਪਰ ਪੂਰਨ ਤੌਰ ਤੇ ਪਾਬੰਦੀ ਲਾਈ ਹੈ। ਸੋ ਇਹਦੇ ਵਿੱਚ ਵਾਈਟ ਹਾਊਸ ਦੇ ਮੁਤਾਬਕ ਦੱਸਿਆ ਜਾਵੇ ਕਿ ਜੋ ਟਰੈਵਲ ਬੈਨ ਲੱਗਾ ਆ, ਸੋ ਜਿਹਦੇ ਐਗਜ਼ੀਕਿਊਟਿਵ ਆਰਡਰ ਤੇ ਟਰੰਪ ਸਾਹਿਬ ਨੇ ਸਾਈਨ ਕੀਤੇ ਨੇ, ਸੋ ਉਹਦੇ ਵਿੱਚ ਇੱਕ ਅਫਗਾਨਿਸਤਾਨ ਹੈ, ਮਿਆਂਮਾਰ ਹੈ, ਚਾਡ ਹੈ, ਕਾਂਗੋ ਗਣਰਾਜ ਨੇ, ਇਕੁਟੋਰੀਅਲ ਗੁਆਨਾ ਨੇ, ਇਰੀਟੇਰੀਆ ਆ, ਹੈਤੀ ਆ, Iran, Libya, Somalia, Sudan, Yemen, ਸੋ ਇਹ ਬਾਰਾਂ ਮੁਲਕ ਨੇ ਸੋ ਜਿਨ੍ਹਾਂ ਦੇ ਉੱਪਰ ਇਹ ਟਰੰਪ ਸਾਹਿਬ ਨੇ ਬੈਨ ਲਾਇਆ ਕਿ ਇਹਨਾਂ ਦੇ ਜਿਹੜੇ ਨਾਗਰਿਕ ਨੇ ਸੋ ਉਹ ਅਮਰੀਕਾ ਦੀ ਯਾਤਰਾ ਨਹੀਂ ਕਰ ਸਕਦੇ, ਸੋ ਉਹਨਾਂ ਦੇ ਉੱਪਰ ਪਾਬੰਦੀ ਹੈ। ਤੇ ਇਸ ਤੋਂ ਇਲਾਵਾ ਸੱਤ ਹੋਰ ਮੁਲਕ ਨੇ ਸੋ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੇ ਪੂਰੀ ਤੌਰ ਤੇ ਬੈਨ ਨਹੀਂ ਲੱਗਾ, ਅੰਸ਼ਿਕ ਜਿਹੜਾ ਟਰੈਵਲ ਬੈਨ ਲਾਇਆ ਗਿਆ, ਸੋ ਜਿਹਦੇ ਵਿੱਚ ਬੁਰੁੰਡੀ, ਕਿਊਬਾ, ਲਾਓਸ, ਸੀਅਰਾ ਲਿਓਨ, ਟੋਗੋ, ਤੁਰਕਮੇਨਿਸਤਾਨ ਤੇ ਵੈਨਜ਼ੂਏਲਾ ਵਰਗੇ ਮੁਲਕ ਸ਼ਾਮਲ ਨੇ। ਸੋ ਇਹਦੇ ਵਿੱਚ ਟਰੰਪ ਸਾਹਿਬ ਇਹ ਗੱਲ ਕਹਿ ਰਹੇ ਨੇ, ਕਹਿੰਦੇ ਕਿ ਇਹ ਅਮਰੀਕੀਆਂ ਨੂੰ ਕਹਿੰਦੇ ਕਿ ਜੋ ਖਤਰਨਾਕ ਵਿਦੇਸ਼ੀ ਤੱਤ ਨੇ ਜਿਹੜੇ ਅਮਰੀਕਾ ਵਾਸਤੇ ਖਤਰਾ ਹੋ ਸਕਦੇ ਨੇ, ਸੋ ਉਹਨਾਂ ਤੋਂ ਕਹਿੰਦੇ ਬਚਾਉਣ ਵਾਸਤੇ ਕਹਿੰਦੇ ਵੀ ਇਹ ਅਸੀਂ ਫੈਸਲਾ ਲਿਆ ਆ। ਤੇ ਇਹ ਕਹਿੰਦੇ ਵੀ ਇਹ ਨੌਂ ਜੂਨ ਤੋਂ ਇਹ ਐਲਾਨ ਜਿਹੜਾ ਲਾਗੂ ਹੋਊਗਾ। ਤੇ ਇਹ ਇਹਦੇ ਵਿੱਚ ਇਹ ਆ ਕਿ ਪਹਿਲਾਂ ਵੀ ਟਰੰਪ ਸਾਹਿਬ ਇਸ ਤਰੀਕੇ ਦੀਆਂ ਜਿਹੜੀਆਂ ਪਾਬੰਦੀਆਂ ਨੇ ਇਹ ਵੀਹ ਸੌ ਸਤਾਰਾਂ ਦੇ ਵਿੱਚ ਉਹਨਾਂ ਵੱਲੋਂ ਲਗਾਈਆਂ ਗਈਆਂ ਸਨ, ਤੇ ਹੁਣ ਦੁਬਾਰਾ ਉਹਨਾਂ ਵੱਲੋਂ ਇਹ ਕੁਛ ਜਿਹੜੇ ਬਾਰਾਂ ਮੁਲਕ ਨੇ ਉਹਨਾਂ ਦੇ ਪੂਰਨ ਤੌਰ ਤੇ ਹੈ ਤੇ ਸੱਤ ਮੁਲਕ ਇਹੋ ਜਿਹੇ ਨੇ ਜਿਨ੍ਹਾਂ ਦੇ ਉੱਪਰ ਅੰਸ਼ਿਕ ਤੌਰ ਤੇ ਜਿਹੜੀਆਂ ਉਹਨਾਂ ਦੇ ਨਾਗਰਿਕਾਂ ਤੇ ਇਹ ਪਾਬੰਦੀਆਂ ਲੱਗੀਆਂ ਨੇ।
ਜੀ ਪ੍ਰਧਾਨ ਸਾਹਿਬ, ਸੋ ਅਗਲੀ ਖਬਰ ਦੀ ਗੱਲਬਾਤ ਕਰੀਏ ਤਾਂ ਪ੍ਰਧਾਨ ਸਾਹਿਬ, ਆਪਾਂ ਨੂੰ ਪਤਾ ਹੈ ਬਹੁਤ ਸਾਰੇ ਕਈ ਵਾਰ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਸਿੱਖਾਂ ਦੇ ਕਤਲ ਹੋਏ ਔਰ ਜਿਨ੍ਹਾਂ 'ਚ ਕੈਨੇਡਾ ਦੀ ਗੱਲਬਾਤ ਕਰੀਏ, ਭਾਈ ਹਰਦੀਪ ਸਿੰਘ ਨਿੱਝਰ ਉਹਨਾਂ ਦੀ ਵੀ ਗੱਲਬਾਤ ਹੁੰਦੀ ਰਹਿੰਦੀ ਹੈ, ਹੁਣ ਤੱਕ ਹੋ ਰਹੀ ਹੈ। ਤੇ ਹੁਣ ਅਮੈਰ ਜੇ ਸਿੱਖ ਜਥੇਬੰਦੀਆਂ ਦੀ ਗੱਲਬਾਤ ਕਰੀਏ ਤੇ ਉਹਨਾਂ ਨੂੰ ਬਹੁਤ ਸਾਰੀਆਂ ਧਮਕੀਆਂ ਵੀ ਆਉਂਦੀਆਂ ਰਹਿੰਦੀਆਂ ਨੇ। ਹੁਣ ਅਮਰੀਕਾ ਦੇ ਵਿੱਚ ਕਿ ਸਿੱਖ ਜਥੇਬੰਦੀਆਂ ਨੂੰ ਧਮਕੀ ਦੇਣ ਵਾਲੇ ਨੂੰ ਸਜ਼ਾ ਹੋਈ ਹੈ ਜੀ ਕਿਸੇ ਨੂੰ?
ਦੇਖੋ, ਇਹ ਇਹ ਮਾਮਲਾ ਜਿਹੜਾ ਆ ਇਹ ਨਿਊ ਜਰਸੀ ਸਟੇਟ ਨਾਲ ਸੰਬੰਧਿਤ ਹੈ। ਉੱਥੇ ਇੱਕ ਇਹ ਸਿੱਖ ਸਿੱਖ ਸਿਵਲ ਰਾਈਟ ਆਰਗੇਨਾਈਜੇਸ਼ਨ ਨੂੰ ਇਹ ਵੀਹ ਸੌ ਬਾਈ ਤੋਂ ਲੈ ਕੇ ਵੀਹ ਸੌ ਚੌਵੀ ਦੇ ਵਿਚਕਾਰ ਇਹ ਧਮਕੀ ਭਰੇ ਫੋਨ ਉਹਨਾਂ ਨੂੰ ਮਿਲੇ ਸੀਗੇ। ਸੋ ਇਹਦੇ ਵਿੱਚ ਇਹ ਜੋ ਇਹ ਦੋ ਸਾਲਾਂ ਦੇ ਦਰਮਿਆਨ ਇਹ ਧਮਕੀ ਭਰੇ ਫੋਨ ਮਿਲੇ, ਉਹਨਾਂ ਨੂੰ ਮਾੜੇ ਹਸ਼ਰ ਦੀ ਧਮਕੀਆਂ ਦਿੱਤੀਆਂ ਗਈਆਂ। ਸੋ ਇਹਦੇ ਵਿੱਚ ਇਹ ਬਾਅਦ ਦੇ ਵਿੱਚ ਜੋ ਫਿਰ ਇੱਕ ਸ਼ਖਸ ਸੀਗਾ ਜਿਹੜਾ ਕਿ ਡੈਲਸ ਟੈਕਸਸ ਦੇ ਨਾਲ ਸੰਬੰਧਿਤ ਹੈ, ਇਹ ਭੂਸ਼ਣ ਅਥਲੇ ਨਾਮ ਹੈ, ਉਣੰਜਾ ਸਾਲ ਉਸ ਦੀ ਉਮਰ ਹੈ। ਸੋ ਉਹਦੇ ਉੱਪਰ ਇਹ ਜਿਹੜੇ ਵੱਖ-ਵੱਖ ਤਰੀਕੇ ਦੇ ਚਾਰਜਸ ਲੱਗੇ ਸੀਗੇ ਜਿਹੜੇ ਕਿ hate crime, interstate threat ਦੇ ਨਾਲ ਸੰਬੰਧਿਤ ਸੀਗੇ। ਸੋ ਇਹ ਇਹ ਥ੍ਰੈਟ ਇਸ ਤਰੀਕੇ ਦੇ ਦੇਣ ਦੇ ਜਿਹੜੇ ਦੋਸ਼ ਫਿਰ ਲਾਏ ਗਏ ਤੇ ਬਾਅਦ ਦੇ ਵਿੱਚ ਇਸ ਮਾਮਲੇ ਦੇ ਵਿੱਚ ਜੋ ਹੁਣ ਹੁਣ ਅਪਡੇਟ ਆਈ ਹੈ ਤੇ ਇਹਦੇ ਵਿੱਚ ਇਹ ਭੂਸ਼ਣ ਅਥਲੇ, ਉਣੰਜਾ ਸਾਲ ਉਮਰ ਹੈ, ਡੈਲਸ ਟੈਕਸਸ ਨਾਲ ਸੰਬੰਧਿਤ ਰਹਿਣ ਵਾਲਾ, ਸੋ ਇਹਨੂੰ ਇਹ ਦੋਸ਼ੀ ਠਹਿਰਾਇਆ ਗਿਆ ਆ ਤੇ ਇਸ ਨੂੰ ਛੱਬੀ ਮਹੀਨੇ ਦੀ ਜਿਹੜੀ ਆ ਫੈਡਰਲ ਪ੍ਰਿਜ਼ਨ ਦੇ ਵਿੱਚ ਸਜ਼ਾ ਜਿਹੜੀ ਆ ਹੋਵੇਗੀ। ਤੇ ਛੱਬੀ ਮਹੀਨਿਆਂ ਦੀ ਸਜ਼ਾ ਇਸ ਕਰਕੇ ਹੋਈ ਆ ਵੀ ਇਹਨੇ ਇੱਕ ਜਿਹੜੀ ਨਾਨ ਪ੍ਰੋਫਿਟ ਸਿੱਖ ਜਥੇਬੰਦੀ ਹੈ ਜਿਹੜੀ ਕਿ ਨਿਊ ਜਰਸੀ ਨਾਲ ਸੰਬੰਧਿਤ ਇਹ ਸੀਗੀ। ਸੋ ਉੱਥੇ ਇਸ ਵੱਲੋਂ ਇਸ ਤਰੀਕੇ ਦੇ ਥ੍ਰੈਟ, ਧਮਕੀਆਂ ਜਿਹੜੀਆਂ ਦਿੱਤੀਆਂ ਗਈਆਂ ਸੀਆਂ, ਮਾੜੇ ਨਤੀਜੇ ਭੁਗਤਣ ਦੀਆਂ ਗੱਲਾਂ ਬਾਤਾਂ ਕੀਤੀਆਂ ਗਈਆਂ ਸੀਆਂ। ਸੋ ਇਹ ਚੀਜ਼ਾਂ ਜਿਹੜੀਆਂ ਨੇ ਇਹਨਾਂ ਮੁਲਕਾਂ ਦੇ ਵਿੱਚ ਇਹ ਬਰਦਾਸ਼ਤਯੋਗ ਨਹੀਂ ਆ। ਤੇ ਅਗਰ ਇਹ ਤੁਸੀਂ ਮੰਨ ਲਓ ਕੋਈ ਇੱਥੇ ਵਿਅਕਤੀ ਬੈਠਾ ਆ, ਉਹ ਆਪਣੇ ਜੋ ਮੰਨ ਲਓ ਕੈਨੇਡਾ ਦੇ ਵਿੱਚ ਵੀ ਮੰਨ ਲਓ ਸਪੋਜ਼ ਕੋਈ ਵਿਅਕਤੀ ਬੈਠਾ ਆ, ਉਹ ਇੱਥੇ ਕੋਈ ਗੱਲ ਕਰ ਰਿਹਾ ਤੇ ਅਸੀਂ ਇਹਨੂੰ ਇਸ ਤਰੀਕੇ ਨਾਲ ਥ੍ਰੈਟ ਦਈਏ, ਕਿਸੇ ਵੀ ਤਰੀਕੇ ਦੀ ਥ੍ਰੈਟ ਹੋ ਸਕਦੀ ਹੈ ਉਹਨੂੰ, ਭਾਵੇਂ ਕਹੀਏ ਵੀ ਜਦੋਂ ਤੂੰ ਭਾਰਤ ਜਾਊਂਗਾ, ਭਾਰਤ ਜਾ ਕੇ ਤੇਰਾ ਮਾੜਾ ਹਸ਼ਰ ਕਰਾਂਗੇ, ਇੱਥੇ ਮਾੜਾ ਹਸ਼ਰ ਕਰਾਂਗੇ ਜਾਂ ਕਿਸੇ ਹੋਰ ਮੁਲਕ 'ਚ ਮਾੜਾ ਹਸ਼ਰ ਕਰਾਂਗੇ।
ਜੀ। ਜੀ।
ਸੋ ਇਹ ਚੀਜ਼ਾਂ ਇਹ ਅਸੈਪਟੇਬਲ ਨਹੀਂ ਹੁੰਦੀਆਂ। ਸੋ ਇਸ ਸ਼ਖਸ ਵੱਲੋਂ ਅਮਰੀਕਾ 'ਚ ਇਸ ਤਰੀਕੇ ਦੇ ਕੰਮਕਾਜ ਕੀਤੇ ਗਏ ਸੀਗੇ, ਤਾਂ ਇਹਨਾਂ ਗੱਲਾਂ ਕਰਕੇ ਹੁਣ ਇਹਨੂੰ ਛੱਬੀ ਮਹੀਨੇ ਦੀ ਜਿਹੜੀ ਹੈ ਸਜ਼ਾ ਸੁਣਾਈ ਗਈ ਹੈ।
ਜੀ ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ, ਜਿੱਥੇ ਡੋਨਲਡ ਟਰੰਪ ਹੁਣੀ ਜਦੋਂ ਹੀ ਬਸ ਵਜ਼ਾਰਤ ਦੇ ਵਿੱਚ ਆਏ ਨੇ ਆਪਣੀ ਦੇ ਵਿੱਚ, ਤਾਂ ਆਉਂਦੇ ਸਾਰ ਕੈਨੇਡਾ ਤੇ ਦੋਸ਼ ਲਾਉਣੇ ਸ਼ੁਰੂ ਹੋ ਗਏ ਸੀਗੇ ਨਸ਼ਾ ਤਸਕਰੀ ਨੂੰ ਲੈ ਕੇ, ਤੇ ਫੈਡਰਲ ਗਵਰਨਮੈਂਟ ਨੇ ਵੀ ਉਹ ਤੋਂ ਬਾਅਦ ਹਿਲਜੁਲ ਸ਼ੁਰੂ ਕਰ ਦਿੱਤੀ ਔਰ ਆਪਾਂ ਨੂੰ ਪਤਾ ਹੀ ਹੈ ਪਿਛਲੇ ਦਿਨੀ ਹੁਣ ਐਲਾਨ ਵੀ ਕੀਤੇ ਆ ਕੁਝ ਨਵੇਂ ਬਿੱਲਾਂ ਦੇ ਨੂੰ ਲੈ ਕੇ ਤੇ ਬਾਰਡਰਸ ਦੀ ਸਿਕਿਉਰਿਟੀ ਨੂੰ ਟਾਈਟ ਲੈ ਕੇ। ਉਹ ਇਸੇ ਤਰ੍ਹਾਂ ਖਬਰ ਸਾਹਮਣੇ ਆ ਰਹੀ ਹੈ ਡਰੱਗ ਤਸਕਰੀ ਨੂੰ, ਤੇ ਆਸਟ੍ਰੇਲੀਆ ਤੇ ਕੈਨੇਡਾ ਤੋਂ ਤਿੰਨ ਪੰਜਾਬੀ ਗ੍ਰਿਫਤਾਰ ਕੀਤੇ ਗਏ ਨੇ ਜੀ। ਵੱਖਰੇ ਮਾਮਲੇ 'ਚ ਤਿੰਨ ਪੰਜਾਬੀ ਬਰੈਂਪਟਨ ਤੋਂ ਵੀ ਗ੍ਰਿਫਤਾਰ ਹੋਏ ਨੇ ਜੀ।
ਦੇਖੋ, ਇਹ ਜੋ ਆਸਟ੍ਰੇਲੀਆ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਨੇ, ਕਿਉਂਕਿ ਆਸਟ੍ਰੇਲੀਆ ਦੇ ਸਿਡਨੀ ਸ਼ਹਿਰ ਦੇ ਨਾਲ ਸੰਬੰਧਿਤ ਇਹ ਮਾਮਲਾ ਦੱਸਿਆ ਗਿਆ ਆ। ਸੋ ਇਹਦੇ ਵਿੱਚ ਇੱਕ ਤਾਂ ਆਸਟ੍ਰੇਲੀਆ ਦਾ ਨਾਗਰਿਕ ਹੈ ਗੁਰਵਿੰਦਰ ਸਿੰਘ, ਜਿਸ ਨੂੰ ਰਿੰਗ ਲੀਡਰ ਦੱਸਿਆ ਜਾ ਰਿਹਾ, ਤੇ ਨਾਲ ਇਹਦੇ ਦੋ ਕੈਨੇਡੀਅਨ ਸਿਟੀਜ਼ਨ ਨੇ ਜਿਨ੍ਹਾਂ ਦਾ ਨਾਮ ਅਮਨ ਕੰਗ ਤੇ ਮਨੀ ਧਾਲੀਵਾਲ ਦੱਸਿਆ ਜਾ ਰਿਹਾ। ਸੋ ਇਹ ਇਹ ਡਰੱਗ ਸਮਗਲਿੰਗ ਦੇ ਮਾਮਲੇ ਦੇ ਵਿੱਚ ਉੱਥੇ ਇਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ ਤੇ ਜਿਹੜੀਆਂ ਅਥਾਰਟੀਜ਼ ਨੇ ਆਸਟ੍ਰੇਲੀਆ ਦੇ ਵਿੱਚ, ਤੇ ਉਹਨਾਂ ਨੇ ਕਿਹਾ ਵੀ ਦੋ ਕੈਨੇਡੀਅਨਸ ਨੇ, ਕੁੱਲ ਸੱਤ ਜਣਿਆਂ ਦੇ ਉੱਪਰ ਇਸ ਤਰੀਕੇ ਦੇ ਦੋਸ਼ ਉੱਥੇ ਦੀ ਅਦਾਲਤਾਂ ਦੇ ਵਿੱਚ ਉੱਥੇ ਦੀਆਂ ਏਜੰਸੀਜ਼ ਵੱਲੋਂ ਲਾਈਆਂ ਗਏ ਦੇ ਉੱਪਰ ਇਹ ਚਾਰਜਸ ਜਿਹੜੇ ਲਗਾਏ ਗਏ ਨੇ। ਸੋ ਇਹਦੇ ਵਿੱਚ ਇਹ ਆ ਕਿ ਇਹ ਪੁਲਿਸ ਨੇ ਦੇਖੋ ਇਹ ਉੱਥੇ ਇਨਵੈਸਟੀਗੇਸ਼ਨ ਕੀਤੀ ਹੈ। ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਇਹ ਜਿਹੜੀ ਇਹ ਗ੍ਰਿਫਤਾਰੀਆਂ ਹੋਈਆਂ ਨੇ, ਇਹ ਕੁਝ ਨਸ਼ੇ ਜਿਹੜੇ ਬਰਾਮਦ ਕਰਨ ਦੀ ਗੱਲ ਕੀਤੀ ਹੈ, ਤੇ ਇਹਦੇ ਵਿੱਚ ਪੁਲਿਸ ਦਾਅਵਾ ਕਰ ਰਹੀ ਹੈ ਕਿ ਇਹ ਇੱਕ ਵੱਡੇ ਪੱਧਰ ਤੇ ਜਿਹੜੇ ਨਸ਼ੇ ਦੀ ਬਰਾਮਦਗੀ ਦਾ ਮਾਮਲਾ ਆ ਤੇ ਇਹਨੂੰ ਇੱਕ ਵੱਡੀ ਕਾਮਯਾਬੀ ਦੇ ਤੌਰ ਤੇ ਵੀ ਲਿਆ ਜਾ ਰਿਹਾ। ਸੋ ਆਸਟ੍ਰੇਲੀਆ ਦੇ ਵਿੱਚ ਇਹ ਆ ਕਿ ਇਸ ਤਰੀਕੇ ਦੇ ਮਾਮਲੇ, ਕਿਉਂਕਿ ਇਹ ਹਜੇ ਦੋਸ਼ ਲੱਗੇ ਨੇ, ਦੋਸ਼ਾਂ ਨੇ ਉਹ ਅਦਾਲਤਾਂ ਦੇ ਵਿੱਚ ਸਾਬਤ ਕਰਨਾ ਪੈਣਾ। ਪਰ ਆਸਟ੍ਰੇਲੀਆ ਦੇ ਵਿੱਚ ਇਹ ਆ ਕਿ ਅਗਰ ਇਸ ਤਰੀਕੇ ਦੇ ਦੋਸ਼ ਉੱਥੇ ਸਾਬਤ ਹੋ ਜਾਂਦੇ ਨੇ ਤਾਂ ਅਦਾਲਤਾਂ ਵੱਲੋਂ ਫਿਰ ਸਜ਼ਾਵਾਂ ਵੀ ਕਾਫੀ ਜਿਹੜੀਆਂ ਵੱਡੀਆਂ ਦਿੱਤੀਆਂ ਜਾਂਦੀਆਂ ਨੇ ਤੇ ਦੱਸਿਆ ਜਾ ਰਿਹਾ ਵੀ ਵੀਹ ਸਾਲ ਜਾਂ ਵੀਹ ਸਾਲ ਤੋਂ ਉੱਪਰ ਜਾਂ ਲਾਈਫ ਜਿਹੜੀ ਆ ਜੇਲ੍ਹ ਦੇ ਵਿੱਚ ਉਮਰ ਭਰ ਦੀ ਸਜ਼ਾ ਵੀ ਜਿਹੜੀ ਆ ਹੋ ਸਕਦੀ ਹੈ। ਸੋ ਸਜ਼ਾਵਾਂ ਉੱਥੇ ਇਸ ਮਾਮਲੇ ਨੂੰ ਲੈ ਕੇ ਕਾਫੀ ਸਖਤ ਨੇ ਤੇ ਬਾਕੀ ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ ਵੀ ਦੋਸ਼ ਜਿਹੜੇ ਲਾਏ ਨੇ ਉਹਨੂੰ ਅਦਾਲਤਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਾਬਤ ਕੀਤਾ ਜਾਂਦਾ। ਤੇ ਅਗਰ ਇਹਦੇ ਵਿੱਚ ਅਸੀਂ ਬਰੈਂਪਟਨ ਦੀ ਗੱਲ ਕਰੀਏ, ਇਹ ਇੱਕ ਵੱਖਰਾ ਮਾਮਲਾ ਜੋ ਪਹਿਲੇ ਅਸੀਂ ਮਾਮਲੇ ਦੀ ਕੀਤੀ ਹੈ ਉਹਦੇ ਨਾਲ ਇਹਦਾ ਲੈਣਾ ਦੇਣਾ ਨਹੀਂ ਹੈ।
ਜੀ।
ਸੋ ਇੱਥੇ ਪੀਲ ਰੀਜਨਲ ਪੁਲਿਸ ਕਹਿ ਰਹੀ ਹੈ ਕਿ ਇੱਕ ਚੌਵੀਆਂ ਸਾਲਾਂ ਦਾ ਬਰੈਂਪਟਨ ਵਾਸੀ ਹਰਵੀਰ ਬੈਂਸ ਹੈ, ਸਤਾਈਆਂ ਸਾਲਾਂ ਦਾ ਬਰੈਂਪਟਨ ਵਾਸੀ ਕਰਨ ਔਜਲਾ ਆ। ਇਹ ਕਰਨ ਔਜਲਾ ਜੋ ਗਾਇਕ ਹੈ, ਗਾਉਣ ਵਾਲਾ, ਉਹ ਨਹੀਂ ਹੈ, ਇੱਕ ਡਿਫਰੈਂਟ ਹੈ। ਸੋ ਉਹਦੇ ਨਾਲ ਇਸ ਚੀਜ਼ ਨੂੰ ਨਾ ਜੋੜਿਆ ਜਾਵੇ, ਨਾਮ ਸਿਮਿਲਰ ਨੇ ਪਰ ਵਿਅਕਤੀ ਡਿਫਰੈਂਟ ਹੈ। ਸੋ ਸਤਾਈਆਂ ਸਾਲਾਂ ਦਾ ਬਰੈਂਪਟਨ ਦਾ ਕਰਨ ਔਜਲਾ ਆ, ਇਹ ਨੋਮਾਨਾ ਦੌਦ ਹੈ, ਸਤਾਈ ਸਾਲ ਉਮਰ ਹੈ, ਇੱਕ ਔਰਤ ਹੈ ਬਰੈਂਪਟਨ ਦੀ। ਇਹ ਜਸਮੀਤ ਹਰਸ਼ ਹੈ, ਇਹ ਚੌਵੀਆਂ ਸਾਲਾਂ ਦਾ ਬਰੈਂਪਟਨ ਵਾਸੀ ਹੈ। ਤੇ ਇਹਦੇ ਵਿੱਚ ਐਲੈਕਸ ਪਰਮੋਲ ਹੈ, ਤੇਈਆਂ ਸਾਲਾਂ ਦਾ ਨਾਰਥ ਚੌਕ ਨਾਰਥ ਚੌਕ ਦਾ ਨਿਵਾਸੀ ਹੈ। ਸੋ ਇਹਨਾਂ ਨੂੰ ਇਹ ਗੈਰ ਕਾਨੂੰਨੀ ਹਥਿਆਰ ਇਹਨਾਂ ਕੋਲ ਫੜੇ ਗਏ ਨੇ, ਨਸ਼ੇ ਫੜੇ ਗਏ ਨੇ ਤੇ ਇਹਨਾਂ ਤੇ ਦੋਸ਼ ਲੱਗੇ ਨੇ ਕਿ ਇਹ ਜੋ ਨਸ਼ੇ ਇਹਨਾਂ ਕੋਲ ਬਰਾਮਦ ਹੋਏ ਨੇ ਵੱਖ-ਵੱਖ ਤਰ੍ਹਾਂ ਦੇ, ਸੋ ਇਹਨਾਂ ਨੂੰ ਗਾਹਾਂ ਅੱਗੇ ਵੇਚਿਆ ਜਾਣਾ ਸੀਗਾ, ਹੋਰਨਾਂ ਲੋਕਾਂ ਤੱਕ ਪਹੁੰਚਾਇਆ ਜਾਣਾ ਸੀਗਾ। ਸੋ ਇਹਨਾਂ ਕੋਲ ਗੈਰ ਕਾਨੂੰਨੀ ਹਥਿਆਰ ਤੇ ਨਸ਼ਿਆਂ ਦੇ ਨਾਲ ਇਹ ਇਹਦੇ ਵਿੱਚ ਤਿੰਨ ਪੰਜਾਬੀ ਨੇ, ਦੋ ਗੈਰ ਪੰਜਾਬੀ ਨੇ, ਇਹ ਪੀਲ ਰੀਜਨਲ ਪੁਲਿਸ ਵੱਲੋਂ ਗ੍ਰਿਫਤਾਰੀਆਂ ਹੋਈਆਂ ਨੇ। ਤੇ ਇਹਦੇ ਨਾਲ ਇੱਕ ਜੋ ਖਬਰ ਹੈ ਜੋ ਮਾਰਕ ਗਾਰਨੀਓ ਸਾਹਿਬ ਨੇ, ਕਿਉਂਕਿ ਇਹ ਕੈਬਨਿਟ ਦੇ ਵਿੱਚ ਮਿਨਿਸਟਰ ਵੀ ਰਹੇ ਨੇ ਜਸਟਿਨ ਟਰੂਡੋ ਸਾਹਿਬ ਦੇ ਸਮੇਂ ਸੋ ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਵੀਹ ਸੌ ਅੱਠ ਤੋਂ ਲੈ ਕੇ ਵੀਹ ਸੌ ਤੇਈ ਤੱਕ ਸੇਵਾਵਾਂ ਨਿਭਾਈਆਂ ਨੇ।
ਜੀ,
ਤੇ ਇਹਨਾਂ ਬਾਰੇ ਇਹ ਵੀ ਆ ਕਿ ਇਹ ਇਹ ਪਹਿਲੇ ਕੈਨੇਡੀਅਨ ਸੀਗੇ ਜਿਹੜੇ ਸਪੇਸ ਦੇ ਵਿੱਚ ਗਏ ਸੀਗੇ। ਤਾਂ ਇਹਨਾਂ ਨੇ ਤਿੰਨ ਵਾਰ ਜਿਹੜਾ ਆ ਉੱਨੀ ਸੌ ਚੁਰਾਸੀ ਤੋਂ ਲੈ ਕੇ ਇਹ ਦੋ ਹਜ਼ਾਰ ਤੱਕ ਇਹ ਸਪੇਸ ਦੇ ਵਿੱਚ ਤਿੰਨ ਵਾਰ ਗਏ। ਉਨੱਤੀ ਦਿਨ ਦੋ ਘੰਟੇ ਤੇ ਇੱਕ ਮਿੰਟ ਇਹਨਾਂ ਨੇ ਸਪੇਸ ਦੇ ਵਿੱਚ ਬਿਤਾਇਆ ਸੀਗਾ। ਤਾਂ ਉਹਨਾਂ ਦਾ ਵੀ ਅਕਾਲ ਚਲਾਣਾ ਹੋਇਆ, ਸੋ ਇਹਨਾਂ ਦੀ ਮੌਤ ਜਿਹੜੀ ਆ ਹੋਈ ਹੈ। ਸੋ ਇਹਦੇ ਇਹਨਾਂ ਦੀ ਮੌਤ ਦੇ ਉੱਪਰ ਇਹ ਵੱਖ-ਵੱਖ ਜਿਹੜੇ ਰਾਜਨੀਤਿਕ ਤਬਕੇ ਨੇ, ਸੋ ਉਹਨਾਂ ਵੱਲੋਂ ਇਹ ਦੁੱਖ ਦਾ ਜਿਹੜਾ ਇਜ਼ਹਾਰ ਕੀਤਾ ਗਿਆ ਸੋ ਕਾਫੀ ਇਹ ਨਾਮ ਸੀਗਾ, ਸੋ ਪਹਿਲੇ ਕੈਨੇਡੀਅਨ ਸੀਗੇ ਜਿਹੜੇ ਸਪੇਸ ਦੇ ਵਿੱਚ ਗਏ ਨੇ ਸੋ ਉਹਨਾਂ ਦੀ ਜਿਹੜੀ ਮੌਤ ਦੀ ਖਬਰ ਵੀ ਆ ਰਹੀ ਹੈ।
ਜੀ। ਜੀ, ਜੀ ਪ੍ਰਧਾਨ ਸਾਹਿਬ, ਸੋ ਪ੍ਰਧਾਨ ਸਾਹਿਬ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਆਂ ਖਬਰਾਂ, ਨਵੀਆਂ ਅਪਡੇਟ ਦੇ ਨਾਲ ਤੁਹਾਡੇ ਨਾਲ ਹਾਜ਼ਰੀ ਲਵਾਂਗੇ। ਪ੍ਰਧਾਨ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਵੀਰ ਭੈਣ ਭਰਾਵਾਂ ਨੇ ਤਾਂ ਜਰੂਰ ਸੰਪਰਕ ਕਰ ਲਿਓ। ਪ੍ਰਧਾਨ ਸਾਹਿਬ ਦਾ ਨੰਬਰ ਹੈ ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਦੇ ਉੱਤੇ ਸਰਦਾਰ ਕੁਲਤਾਨ ਸਿੰਘ ਪਧਿਆਣਾ ਹੋਰਾਂ ਨਾਲ ਗੱਲਬਾਤ।